ਨਕਲੀ ਬਾਬਿਆਂ ਵੱਲੋਂ ਕਾਰ ਸੇਵਾ ਵਾਲੇ ਬਾਬੇ ਬਣ ਕੇ ਪਿੰਡ ਵਿੱਚ ਗਜਾ ਕਰਕੇ ਦੁਕਾਨਾਂ ਤੇ ਕਣਕ ਅਤੇ ਹੋਰ ਸਮੱਗਰੀ ਵੇਚਣ ਵਾਲੇ ਬਾਬਿਆਂ ਨੇ ਕਾਬੂ ਕੀਤਾ। ਇਸ ਮੌਕੇ ਜਦੋਂ ਕਾਰ ਸੇਵਾ ਵਾਲੇ ਬਾਬਿਆਂ ਨੇ ਵੇਖਿਆ ਕਿ ਜਾਲੀ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਦੇ ਉੱਤੇ ਕਾਰ ਸੇਵਾ ਲਿਖ ਕੇ ਪਿੰਡਾਂ ਵਿੱਚੋਂ ਗਜਾ ਕਰਕੇ ਕਣਕ ਤੂੜੀ ਮੰਗਣ ਤੋਂ ਬਾਅਦ ਇਹ ਸਭ ਕੁਝ ਦੁਕਾਨਾਂ ਦੇ ਉੱਤੇ ਜਾ ਕੇ ਵੇਚਿਆ ਜਾਂਦਾ ਹੈ, ਤਾਂ ਉਹਨਾਂ ਕਾਰਵਾਈ ਕਰਦੇ ਮੌਕੇ ਤੇ ਕਮੇਟੀਆਂ ਵੱਲੋਂ ਇਹਨਾਂ ਬਾਬਿਆਂ ਨੂੰ ਨੱਥ ਪਾਈ ਗਈ ਅਤੇ ਉਹਨਾਂ ਦੇ ਨੰਬਰ ਪਲੇਟ ਵੀ ਚੈੱਕ ਕਰਾਈ ਗਏ, ਜਿਸ ਤੋਂ ਬਾਅਦ ਬਾਬਿਆਂ ਨੂੰ ਮਾਫੀ ਮੰਗ ਕੇ ਖਹਿੜਾ ਛਡਾਉਣਾ ਔਖਾ ਹੋ ਗਿਆ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਇਹ ਵੀਡੀਓ ਵਾਇਰਲ ਹੋ ਰਹੀਆਂ ਹਨ।
ਗੁਰਦੁਆਰੇ ਕਿੱਥੇ ਖੜਦਾ ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬੇ।
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ, ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਤਿੰਨ ਸੌ ਰੁਪਏ ਦਿਹਾੜੀ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ
ਆਓ ਇਧਰ ਓਏ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ ਤਿੰਨ ਸੌ ਰੁਪਏ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਇਆ ਲੈਣ ਡਏ ਆ, ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਨਾ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ।
ਸੱਚਾਈ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਲਟੇਰੇ ਲੋਕੇ ਕੌਣ ਜੇ ਦੱਸੋ। ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ। ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਸੂ ਨਕਲ ਪਰਚਾ ਕਰਾਉਣਾ ਤਾਂ ਗੱਡੀ ਪਾਉਣ ਕਰਾਉਣੀ।
ਚਾਹੀਦਾ ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦਾ।
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ
ਆਓ ਆਓ ਐਨੋ ਹੀ ਐਨੋ ਹੀ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਵਾ, ਕਿੱਥੇ ਕਿੱਥੇ ਵਾਹੀ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ। ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ, ਬੰਦੇ ਹੋਰ ਹੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਸੀ। ਜੇਠੂ ਵਾਲੀ ਘੇਰਿਆ ਨਾ ਤੈਨੂੰ ਮੈਂ।
ਅੱਛਾ।
ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਸਰਪੰਚ ਸਾਹਿਬ।
ਮੇਰੇ ਨਗਰ ਚ ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ।
ਜਿਹੜੇ ਹੁਣ
ਇੱਥੇ ਆ, ਇੱਧਰ ਰੱਖਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ?
ਮਾਫੀ ਮੰਗਦੇ ਬਾਬੇ।
ਕਿਹਦੇ ਕੋਲ ਮੰਗਦੇ ਹੋ ਮਾਫੀ? ਮੇਰੇ ਕੋਲ ਨਹੀਂ ਮੰਗਦੇ।
ਗੁਰੂ ਘਰੋਂ ਮੰਗੋ।
ਆ ਇੱਕੋ ਮੰਗੋ ਸਰਪੰਚ ਕੋ। ਆ ਉਹਨੇ ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਗੁਰੂ ਘਰੋਂ ਉੱਤੋਂ।
ਇਹ ਕਰੋਗੇ ਕਿਹੜਾ ਕੰਮ?
ਘਰੋਂ ਜਿੱਥੋਂ ਠੱਗੀਆਂ
ਕਰੋਗੇ?
ਬਾਬਾ ਜੀ ਬੇਨਤੀ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ
ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਜਗ੍ਹਾ ਨਹੀਂ ਕਰਦੇ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ। ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ, ਜੇ ਕੋਈ ਸੌ ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ। ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ ਸੌ ਰੁਪਿਆ ਦਿੱਤੀ ਸੇਵਾ, ਇਹ ਆਂਦਾ ਮੋਟਾ ਨੋਟ ਦਿਓ।
ਪਚੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ।
ਸਾਹਿਬ ਗਲਤੀ।
ਮੰਨੇ ਵੀ ਸਾਹਿਬ ਉਧਰ ਹੋ ਦੱਸੋ।
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ।
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ, ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ ਧੌਲੀ ਦਾੜੀ, ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ?
ਚਲੋ ਗਲਤੀ
ਇੱਥੇ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੱਡੀ ਚੋਰੀ ਲਈ ਫਿਰਦੇ ਆ।
ਦੋ ਨੰਬਰ ਦੀ ਗੱਡੀ ਆ। ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ।
ਆਹ ਵੇਖੋ, ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਸ ਦੀ ਗਲਤੀ ਮੰਨੇ ਵੀ ਤੁਹਾਡੇ।
ਮੈਂ ਉਹ ਗੁਰੂ ਕਾਰੀ ਸਾਹਿਬ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਇਹਨਾਂ ਲਟੇਰਿਆਂ ਕੋ ਬਚੋ, ਲਟੇਰਿਆਂ ਕੋ ਬਚੋ।
ਪਿੰਡ ਆਈ ਗਰਾਈ ਨਾ ਕਰੋ।
ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ, ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ, ਇਹ ਦੁਕਾਨਾਂ ਨੂੰ ਜਾ ਕੇ ਤੁਰ ਕੇ ਲਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਗਲਤੀ ਮੰਨੇ ਵੀ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਫੜਾ
ਜਾ ਜਾ ਜਾ, ਮਾਰੀ ਤੁਹਾਨੂੰ ਮਿਲਣੀ।
ਜਾਓ ਜਾਓ ਜੀ।
ਇੰਨਾ ਬੜਾ ਤੁਹਾਡਾ।
ਵਾਹਿ ਖਾਲਸਾ ਫਤਿਹ।
ਨਾ।